ਚਿੱਠੀ ਲਿਖੀ ਹੈ ਸੁਨਾਰੀਆ ਜੇਲ੍ਹ ਦੇ ਵਿੱਚੋਂ ਸੌਦਾ ਸਾਧ ਰਾਮ ਰਹੀਮ ਨੇ ਕਿ ਮੈਂ ਹੀ ਗੁਰੂ ਸੀ, ਮੈਂ ਹੀ ਆ, ਮੈਂ ਹੀ ਰਹਾਂਗਾ।
ਹਾਂਜੀ। ਦੇਖੋ, ਚਵਲਾਂ ਇਹਨੂੰ ਕਹਿੰਦੇ ਪੰਜਾਬੀ ਚ ਲਫ਼ਜ਼ ਆ ਚਵਲਾਂ। ਇਹ ਤਾਂ ਕੋਈ ਮਾਰ ਦੇਵੇ ਤੇ ਚਵਲਾਂ ਦਾ ਕੋਈ ਐਂਡ ਨਹੀਂ ਹੁੰਦਾ। ਨਾ ਉਹ ਗੁਰੂ ਹੈਗਾ, ਨਾ ਉਹ ਗੁਰੂ ਰਹੇਗਾ। ਲੋਕਾਂ ਨੂੰ ਪਤਾ ਜਿਹੜਾ ਗੁਰੂ ਇੰਨੇ ਕੁਕਰਮ ਕਰਕੇ, ਇਹਨਾਂ ਲੋਕਾਂ ਦਾ, ਬੱਚਿਆਂ ਦਾ, ਬੀਬੀਆਂ ਦਾ ਸ਼ੋਸ਼ਣ ਕਰਕੇ ਜਿਹੜਾ ਜੇਲ੍ਹ 'ਚ ਬੈਠਾ, ਲੋਕਾਂ ਨੂੰ ਪਤਾ ਨਹੀਂ ਉਹਨੂੰ ਗੁਰੂ ਕਿੱਦਾਂ ਮੰਨ ਲੈਣਗੇ? ਉਹ ਜੋ ਮਰਜ਼ੀ ਕਹੀ ਜਾਵੇ। ਲੋਕਾਂ ਵਿੱਚ ਜਾਗਰਤਾ ਲਿਆਵਾਂਗੇ ਕਿ ਅਸੀਂ ਇਸ ਮੋਰਚੇ ਵਿੱਚ ਬੈਠੇ ਕਿਉਂ ਆ। ਸਾਨੂੰ ਕੋਈ ਚਾਅ ਨਹੀਂ, ਸਾਨੂੰ ਕੋਈ ਖੁਸ਼ੀ ਨਹੀਂ। ਆਪਣੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਬੱਚਿਆਂ ਨੂੰ ਇੱਥੇ ਕੋਰੇ ਕੱਕਰ ਦੇ ਵਿੱਚ, ਗਰਮੀ ਵਿੱਚ, ਸਰਦੀ ਵਿੱਚ, ਝੱਖੜਾਂ ਦੇ ਵਿੱਚ ਅਸੀਂ ਰੋਡ ਤੇ ਬਿਠਾਈਏ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅਸੀਂ ਇੱਥੇ ਰੋਡ ਤੇ ਕਰੀਏ, ਇਹ ਸਾਡੀ ਇੱਕ ਮਜਬੂਰੀ ਆ। ਇਹ ਦੱਸਾਂਗੇ ਕਿ ਸਾਡੇ ਨਾਲ ਸਰਕਾਰ ਨੇ ਹੁਣ ਤੱਕ ਕੀ ਅਨਿਆਂ ਕੀਤਾ।
ਰਾਜ ਸਾਹਿਬ,
ਸਿਰ ਜੋੜ ਕੇ, ਸਿਰ ਵਰਤ ਕੇ ਦੋਹਾਂ ਹੀ ਸਰਕਾਰਾਂ ਦੇ ਐਡਾ ਦਬਾਅ ਬਣਾ ਦਈਏ, ਇੰਨੀ ਇਕੱਤਰਤਾ ਕਰਕੇ ਸੱਤ ਜਨਵਰੀ ਨੂੰ ਜਿਹੜੀ ਐਤਵਾਰ ਆਪਾਂ ਗਿਆਰਾਂ ਕੁ ਵਜੇ ਦਾ ਪ੍ਰੋਗਰਾਮ ਰੱਖਿਆ ਤੇ ਬੜੇ ਬੜੇ ਚੰਗੇ ਚੰਗੇ ਉਸ ਢਾਡੀ ਆਉਣਗੇ, ਤਰਸੇਮ ਸਿੰਘ ਮੋਰਾਂਵਾਲੀ ਵੀ ਆ ਰਿਹਾ। ਇਸ ਤੋਂ ਬਾਅਦ ਗਿਆਰਾਂ ਜਨਵਰੀ ਦਾ ਪ੍ਰੋਗਰਾਮ ਰੱਖਿਆ ਕਿ ਮਾਰਚ ਆਪਾਂ ਕੱਢਣਾ ਉਹ ਸ਼ਹੀਦਾਂ ਦੀ ਪਾਕ ਪਵਿੱਤਰ ਚਰਨ ਛੂਹ ਪ੍ਰਾਪਤ ਧਰਤੀ ਫਤਿਹਗੜ੍ਹ ਸਾਹਿਬ ਤੋਂ। ਉਹਦੇ ਵਾਸਤੇ ਪੂਰਾ ਇੱਕ ਸਾਲ ਹੋਣਾ ਕੌਮੀ ਇਨਸਾਫ ਮੋਰਚੇ ਨੂੰ ਇੱਥੇ ਵਾਈ ਪੀ ਐਸ ਚੌਂਕ ਚੰਡੀਗੜ੍ਹ ਦੀਆਂ ਬਰੂਹਾਂ ਤੇ ਲੱਗੇ ਨੂੰ ਪੂਰਾ ਇੱਕ ਸਾਲ ਹੋਣਾ। ਐਤਵਾਰ ਦਾ ਉੱਧਰ ਦਿਨ ਆ। ਉਸ ਦਿਨ ਇੱਕ ਵੱਡਾ ਪ੍ਰੋਗਰਾਮ ਰੱਖਿਆ ਹੈ ਕਿ ਇਸ ਸਰਕਾਰ ਤੇ ਵੀ ਤੇ ਸੈਂਟਰ ਦੀ ਸਰਕਾਰ ਤੇ ਵੀ ਇੱਕ ਦਬਾਅ ਬਣਾਇਆ ਜਾਵੇ। ਜਿਹੜੀਆਂ ਸਾਡੀਆਂ ਮੰਗਾਂ ਮੰਨ ਹੋਈਆਂ ਨੇ, ਸਾਡੇ ਸਿੰਘ ਤਿੰਨ ਜਿਹੜੇ ਪ੍ਰੀ ਮੈਚੁਰ ਬੇਲ ਤੇ ਰਿਲੀਜ਼ ਹੋਏ ਨੇ, ਜਿਹੜੀ ਦੋ ਘੰਟੇ ਦੀ ਤਾਰਾ ਜੀ ਨੂੰ ਬੇਲ ਮਿਲੀ, ਪਰੋਲ ਮਿਲੀ ਹੈ, ਉਹ ਤਾਂ ਹੈ। ਜਿਹੜਾ ਸਾਡੀਆਂ ਬਾਕੀ ਮੰਗਾਂ ਰਹਿੰਦੀਆਂ ਨੇ, ਜਿਹੜੇ ਸਾਡੇ ਸਿੰਘ ਅੰਦਰ ਨੇ, ਅਜੇ ਤੱਕ ਉਹਨਾਂ ਨੂੰ ਪੈਰੋਲ ਨਹੀਂ ਮਿਲੀ, ਬੇਲ ਨਹੀਂ ਮਿਲੀ, ਉਹਦੇ ਤੇ ਦਬਾਅ ਬਣਾਇਆ ਜਾ ਸਕਦਾ। ਇਸ ਕਰਕੇ ਸੱਤ ਜਨਵਰੀ ਦਾ ਵੱਡੀ ਵਿਸ਼ਾਲ ਇਕੱਤਰਤਾ ਰੱਖੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜੇ ਅਸੀਂ ਬੰਦੀ ਸਿੰਘਾਂ ਬਾਰੇ ਨਹੀਂ ਵੀ ਸੋਚਦੇ, ਅਸੀਂ ਉਹਨਾਂ ਮਾਵਾਂ ਬਾਰੇ, ਉਹਨਾਂ ਭੈਣਾਂ ਬਾਰੇ, ਉਹਨਾਂ ਧੀਆਂ ਬਾਰੇ, ਉਹਨਾਂ ਸੁਪਤਨੀਆਂ ਬਾਰੇ ਜ਼ਰੂਰ ਸੋਚੀਏ ਜਿਹੜੀਆਂ ਤੀਹ ਤੀਹ, ਬੱਤੀ ਬੱਤੀ, ਤੇਤੀ ਤੇਤੀ ਸਾਲ ਤੋਂ ਆਪਣਿਆਂ ਦੀ ਇੰਤਜ਼ਾਰ ਕਰ ਰਹੀਆਂ ਨੇ। ਸਾਡਾ ਕੋਈ ਪਰਿਵਾਰ ਦਾ ਜੀ, ਕੋਈ ਮੈਂਬਰ, ਕੋਈ ਬੱਚਾ, ਕੋਈ ਬਜ਼ੁਰਗ ਦਸ ਵੀਹ ਮਿੰਟ, ਘੰਟਾ, ਅੱਧਾ ਘੰਟਾ ਘਰੇ ਲੇਟ ਆਵੇ ਜਾਂ ਨਾ ਆਵੇ, ਸਾਰਾ ਪਰਿਵਾਰ ਹੀ ਕੰਧਾਂ 'ਚ ਸਿਰ ਮਾਰ ਮਾਰ ਰੋਂਦਾ, ਇੱਕ ਦੂਜੇ ਤੇ ਚੋਰੀ ਰੋਂਦਾ ਵੀ ਸਾਡਾ ਜੀ ਲੇਟ ਹੋ ਗਿਆ। ਉਹ ਧੰਨ ਦੇ ਲੋਕ ਨੇ, ਧੰਨ ਦੀਆਂ ਮਾਵਾਂ ਨੇ, ਭੈਣਾਂ ਨੇ, ਧੀਆਂ ਨੇ, ਸੁਪਤਨੀਆਂ ਨੇ, ਬਜ਼ੁਰਗ ਨੇ, ਜਿਹੜੇ ਆਪਣਿਆਂ ਪੁੱਤਰਾਂ ਨੂੰ, ਆਪਣਿਆਂ ਭਰਾਵਾਂ ਨੂੰ, ਜਿਹੜੀਆਂ ਜਿਹੜੀਆਂ ਆਪਣੇ ਪਤੀਆਂ ਨੂੰ, ਜਿਹੜੀਆਂ ਆਪਣੇ ਵੀਰਾਂ ਦੀ ਇੰਨੇ ਇੰਨੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੀਆਂ। ਤੇ ਮੇਰੀ ਬੇਨਤੀ ਹੈ, ਥੋੜ੍ਹਾ ਜਿਹਾ ਸੁੱਖ ਆਰਾਮ ਛੱਡ ਕੇ ਆਪਾਂ ਨੂੰ ਸਿਰ ਵਾਰਨ ਦੀ ਹੁਣ ਲੋੜ ਨਹੀਂ। ਆਪਾਂ ਸਿਰ ਜੋੜ ਕੇ, ਸਿਰ ਵਰਤ ਕੇ ਦੋਹਾਂ ਹੀ ਸਰਕਾਰਾਂ ਦੇ ਐਡਾ ਦਬਾਅ ਬਣਾ ਦਈਏ, ਇੰਨੀ ਇਕੱਤਰਤਾ ਕਰਕੇ ਸੱਤ ਜਨਵਰੀ ਨੂੰ ਜਿਹੜੀ ਐਤਵਾਰ ਆਪਾਂ ਗਿਆਰਾਂ ਕੁ ਵਜੇ ਦਾ ਪ੍ਰੋਗਰਾਮ ਰੱਖਿਆ ਤੇ ਬੜੇ ਬੜੇ ਚੰਗੇ ਚੰਗੇ ਉਸ ਢਾਡੀ ਆਉਣਗੇ, ਤਰਸੇਮ ਸਿੰਘ ਮੋਰਾਂਵਾਲੀ ਵੀ ਆ ਰਿਹਾ। ਇਸ ਤੋਂ ਬਾਅਦ ਗਿਆਰਾਂ ਜਨਵਰੀ ਦਾ ਪ੍ਰੋਗਰਾਮ ਰੱਖਿਆ ਕਿ ਮਾਰਚ ਆਪਾਂ ਕੱਢਣਾ ਉਹ ਸ਼ਹੀਦਾਂ ਦੀ ਪਾਕ ਪਵਿੱਤਰ ਚਰਨ ਛੂਹ ਪ੍ਰਾਪਤ ਧਰਤੀ ਫਤਿਹਗੜ੍ਹ ਸਾਹਿਬ ਤੋਂ। ਉਹਦੇ ਵਾਸਤੇ ਬੇਨਤੀ ਕਿ ਵੱਧ ਤੋਂ ਵੱਧ ਹਿੱਸਾ ਪਾਓ। ਗਿਆਰਾਂ ਜਨਵਰੀ ਜਿਹੜਾ ਉੱਥੋਂ ਮਾਰਚ ਫਤਿਹਗੜ੍ਹ ਸਾਹਿਬ ਤੋਂ ਲੱਗਣਾ, ਉਹਦੇ ਵਿੱਚ ਵੀ ਸੰਗਤ ਸ਼ਮੂਲੀਅਤ ਕਰੇ। ਇਹ ਬੇਨਤੀਆਂ ਕਰਨ ਲਈ ਤੁਹਾਨੂੰ ਸੱਦਿਆ ਕਿ ਜਿੱਥੇ ਜਿੱਥੇ ਵੀ ਆਵਾਜ਼ ਕੋਈ ਵੀ ਸੁਣਦਾ, ਵੱਧ ਤੋਂ ਵੱਧ ਇਸ ਸਾਡੀ ਇਸ ਕੌਮੀ ਇਨਸਾਫ ਮੋਰਚੇ ਦੀ ਆਵਾਜ਼ ਨੂੰ ਪਹੁੰਚਾਓ। ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਉਦੋਂ ਨੂੰ ਉਪਲਬਧੀਆਂ ਵੀ ਦੱਸਾਂਗੇ ਕੀ ਸਾਨੂੰ ਹੁਣ ਤੱਕ ਇਸ ਇੱਕ ਸਾਲ ਦੇ ਮੋਰਚੇ 'ਚ ਪ੍ਰਾਪਤ ਹੋਇਆ ਤੇ ਦੂਸਰੀਆਂ ਸਾਡੀਆਂ ਜਿਹੜੇ ਸਿੰਘ ਆ ਉਹ ਕਿੱਦਾਂ ਜਲਦੀ ਰਿਹਾ ਹੋਣੇ ਆ, ਉਹਦੇ ਬਾਰੇ ਵੀ ਆਪਾਂ ਵਿਸਥਾਰ ਸਹਿਤ ਦੱਸਾਂਗੇ। ਇਸ ਕਰਕੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਆ, ਨਾਨਕ ਨਾਮ ਲੇਵਾ ਦੇ ਜਿੰਨੀਆਂ ਸਮੁੱਚੀਆਂ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੁਖਮਨੀ ਸੇਵਾ ਸੁਸਾਇਟੀਆਂ ਤੇ ਜਿੰਨੇ ਸੰਤ ਮਹਾਂਪੁਰਖਾਂ, ਸਾਰਿਆਂ ਚਰਨਾਂ ਵਿੱਚ ਬੇਨਤੀ ਆ ਕਿ ਵੱਧ ਤੋਂ ਵੱਧ ਦੂਰ ਦਰਾਡੇ ਤੋਂ ਜਿੱਥੇ ਵੀ ਜਿਹੜਾ ਵੀ ਤਰੀਕਾ ਤੁਸੀਂ ਵਰਤ ਸਕਦੇ ਹੋ, ਕੌਮੀ ਇਨਸਾਫ ਮੋਰਚੇ 'ਚ ਪਹੁੰਚੇ ਤਾਂ ਕਿ ਅਸੀਂ ਗੁਰੂ ਤੋਂ ਸੁਰਖਰੂ ਹੋ ਸਕੀਏ। ਜਿਸ ਗੁਰੂ ਦੀ ਖਾਤਰ ਇਹਨਾਂ ਇਹ ਸਿੰਘ ਅੰਦਰ ਗਏ ਨੇ, ਜਿਸ ਗੁਰੂ ਨੇ ਆਪ ਸ਼ਹਾਦਤ ਦੇ ਕੇ ਬੰਦ ਬੰਦ ਆਪਣਾ ਪੜਵਾ ਕੇ ਗਲੀਆਂ ਨਾਲੇ ਜੋੜ ਕੇ ਸਾਡੀ ਕੌਮ ਨੂੰ ਇੱਕ ਨਿਸ਼ਾਨੇ ਇੱਕ ਨਿਸ਼ਾਨ ਦੇ ਥੱਲੇ ਖੜਾ ਕੀਤਾ ਤੇ ਉਹ ਆਪਾਂ ਬਰਗਾੜੀ ਬਹਿਬਲ ਕਲਾਂ ਗੋਲੀਕਾਂਡ ਦਾ ਨਿਆਂ ਲੈ ਸਕੀਏ ਤੇ ਤਿੰਨ ਸੌ ਅਠਾਈ ਸਰੂਪਾਂ ਦਾ ਨਿਆਂ ਲੈ ਸਕੀਏ। ਇਸ ਕਰਕੇ ਹਰ ਇੱਕ ਦੇ ਚਰਨਾਂ ਵਿੱਚ ਬੇਨਤੀ ਹੈ, ਜਿਹੜੇ ਹੁਣ ਤੱਕ ਸਾਲ ਇੱਥੇ ਬੈਠੇ ਰਹੇ, ਸਾਡੇ ਨਾਲ ਮੋਢੇ ਤਾਂ ਮੋਢਾ ਜੋੜ ਕੇ ਬੈਠੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਮੇਰਾ ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਦਾ ਤੇ ਬਾਕੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ਮੂਲੀਅਤ ਕਰੋ।
ਫਰਾਜ਼ ਸਾਹਿਬ, ਇਸ ਦੇ ਵਿੱਚ ਸੱਤ ਜਨਵਰੀ ਅਤੇ ਗਿਆਰਾਂ ਜਨਵਰੀ ਦਾ ਜਿਹੜਾ ਹੈਗਾ ਰੋਡ ਮੈਪ ਕੀ ਹੋਏਗਾ?
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜਾ ਸੱਤ ਜਨਵਰੀ ਨੂੰ ਪ੍ਰੋਗਰਾਮ ਹੋਏਗਾ, ਉਸ ਦੇ ਵਿੱਚ ਕਿਹੜਾ ਕਿਹੜਾ ਸੰਗਤ ਆ ਰਹੀ ਹੈ, ਕਿੱਥੋਂ ਆ ਰਹੀ ਹੈ, ਉਹਦਾ ਰੋਡ ਮੈਪ ਕੀ ਹੋਏਗਾ ਤੇ ਗਿਆਰਾਂ ਜਨਵਰੀ ਦਾ ਕੀ ਰੋਡ ਮੈਪ?
ਇੱਕ ਮੈਂ ਤੁਹਾਡੇ ਪ੍ਰੈਸ ਦੇ ਮਾਧਿਅਮ ਥਰੂ, ਕਿ ਪ੍ਰੈਸ ਇੱਕ ਬਹੁਤ ਵੱਡਾ ਜਿਹੜਾ ਮੰਚ ਹੈ ਸੋਸ਼ਲ ਮੀਡੀਆ ਦੁਨੀਆ ਦੇ ਵਿੱਚ ਵਿਚਾਰ ਰੱਖਣ ਦਾ, ਅਸੀਂ ਸੱਤ ਜਨਵਰੀ ਨੂੰ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਪੰਜਾਬ ਦੀਆਂ, ਭਾਰਤ ਦੀਆਂ, ਵਿਦੇਸ਼ ਵਿੱਚ ਰਹਿੰਦਿਆਂ ਨੂੰ ਕਿ ਸੱਤ ਜਨਵਰੀ ਨੂੰ ਸ਼ਾਮ ਨੂੰ ਇੱਕ ਸਾਲ ਹੋਣਾ ਹੈ ਤੇ ਸੱਤ ਜਨਵਰੀ ਸ਼ਾਮ ਨੂੰ ਜਿਹੜੇ ਇਸ ਮੋਰਚੇ 'ਚ ਹਾਜ਼ਰੀ ਨਹੀਂ ਭਰ ਸਕੇ ਜਾਂ ਨਹੀਂ ਆ ਸਕਦੇ, ਉਹ ਘੱਟ ਤੋਂ ਘੱਟ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਾਮ ਨੂੰ ਸੱਤ ਤਰੀਕ ਸ਼ਾਮ ਨੂੰ ਰਹਿਰਾਸ ਤੋਂ ਬਾਅਦ ਇਸ ਕੌਮੀ ਇਨਸਾਫ ਮੋਰਚੇ ਦੇ ਹੱਕ ਸੱਚ ਤੇ ਨਿਆਂ ਦੀ ਜੋ ਲੱਗਾ ਮੋਰਚਾ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਘੱਟ ਤੋਂ ਘੱਟ ਉਹ ਪੰਜ ਚਾਰ ਮਿੰਟ ਦੀ ਸੰਗਤੀ ਰੂਪ ਵਿੱਚ ਸੱਤ ਜਨਵਰੀ ਸ਼ਾਮ ਨੂੰ ਅਰਦਾਸ ਜ਼ਰੂਰ ਜ਼ਰੂਰ ਕਰਨ ਕਿ ਸਾਡੇ ਇਹ ਬੰਦੀ ਸਿੰਘ ਤੁਰੰਤ ਰਿਹਾ ਹੋ ਸਕਣ। ਜਿਹੜੀ ਸੱਤ ਜਨਵਰੀ ਦਾ ਪ੍ਰੋਗਰਾਮ, ਇੱਥੇ ਸਟੇਜ ਲੱਗੇਗੀ ਜੀ, ਇੱਥੇ ਸਾਰਾ ਦੱਸਿਆ ਜਾਵੇਗਾ ਕਿ ਚੰਗੇ ਤੋਂ ਚੰਗੇ ਜਿਹੜੇ ਪ੍ਰਚਾਰਕ ਆਉਣਗੇ। ਗਿਆਰਾਂ ਜਨਵਰੀ ਨੂੰ ਜਿਹੜਾ ਉੱਥੋਂ ਮਾਰਚ ਆਵੇਗਾ, ਪਿੰਡਾਂ ਵਿੱਚ ਦੀ ਹੁੰਦਾ, ਲੋਕਾਂ ਵਿੱਚ ਚੇਤਨਤਾ ਲਿਆਵਾਂਗੇ, ਲੋਕਾਂ ਵਿੱਚ ਜਾਗਰੂਕਤਾ ਲਿਆਵਾਂਗੇ ਕਿ ਅਸੀਂ ਇਸ ਮੋਰਚੇ ਵਿੱਚ ਬੈਠੇ ਕਿਉਂ ਆ। ਸਾਨੂੰ ਕੋਈ ਚਾਅ ਨਹੀਂ, ਸਾਨੂੰ ਕੋਈ ਖੁਸ਼ੀ ਨਹੀਂ। ਆਪਣੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਬੱਚਿਆਂ ਨੂੰ ਇੱਥੇ ਕੋਰੇ ਕੱਕਰ ਦੇ ਵਿੱਚ, ਗਰਮੀ ਵਿੱਚ, ਸਰਦੀ ਵਿੱਚ, ਝੱਖੜਾਂ ਦੇ ਵਿੱਚ ਅਸੀਂ ਰੋਡ ਤੇ ਬਿਠਾਈਏ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅਸੀਂ ਇੱਥੇ ਰੋਡ ਤੇ ਕਰੀਏ, ਇਹ ਸਾਡੀ ਇੱਕ ਮਜਬੂਰੀ ਆ। ਇਹ ਦੱਸਾਂਗੇ ਕਿ ਸਾਡੇ ਨਾਲ ਸਰਕਾਰ ਨੇ ਹੁਣ ਤੱਕ ਕੀ ਅਨਿਆਂ ਕੀਤਾ।
ਰਾਜ ਸਾਹਿਬ, ਇਸ ਤੋਂ ਥੋੜਾ ਹਟ ਕੇ ਕਰਾਂਗੇ। ਡੇਰਾ ਸਾਧ ਵੱਲੋਂ ਸੁਨਾਰੀਆ ਜੇਲ੍ਹ ਦੇ ਵਿੱਚ ਇੱਕ ਚਿੱਠੀ ਲਿਖੀ ਗਈ ਹੈ। ਉਸ ਚਿੱਠੀ ਦੇ ਵਿੱਚ ਲਿਖਿਆ ਕਿ ਮੈਂ ਹੀ ਗੁਰੂ ਸੀ, ਮੈਂ ਹੀ ਰਹਾਂਗਾ ਆਉਣ ਵਾਲੇ ਟਾਈਮ ਦੇ ਵਿੱਚ।
ਦੁਬਾਰਾ ਦੱਸਿਓ ਜੀ।
ਡੇਰਾ ਸਾਧ ਨੇ ਇੱਕ ਚਿੱਠੀ ਲਿਖੀ ਹੈ ਸੁਨਾਰੀਆ ਜੇਲ੍ਹ ਦੇ ਵਿੱਚੋਂ ਸੌਦਾ ਸਾਧ ਰਾਮ ਰਹੀਮ ਨੇ ਕਿ ਮੈਂ ਹੀ ਗੁਰੂ ਸੀ, ਮੈਂ ਹੀ ਆ, ਮੈਂ ਹੀ ਰਹਾਂਗਾ।
ਹਾਂਜੀ, ਦੇਖੋ, ਚਵਲਾਂ ਇਹਨੂੰ ਕਹਿੰਦੇ ਪੰਜਾਬੀ ਚ ਲਫ਼ਜ਼ ਆ ਚਵਲਾਂ। ਇਹ ਤਾਂ ਕੋਈ ਮਾਰ ਦੇਵੇ ਤੇ ਚਵਲਾਂ ਦਾ ਕੋਈ ਐਂਡ ਨਹੀਂ ਹੁੰਦਾ। ਨਾ ਉਹ ਗੁਰੂ ਹੈਗਾ, ਨਾ ਉਹ ਗੁਰੂ ਰਹੇਗਾ। ਲੋਕਾਂ ਨੂੰ ਪਤਾ ਜਿਹੜਾ ਗੁਰੂ ਇੰਨੇ ਕੁਕਰਮ ਕਰਕੇ, ਇਹਨਾਂ ਲੋਕਾਂ ਦਾ, ਬੱਚਿਆਂ ਦਾ, ਬੀਬੀਆਂ ਦਾ ਸ਼ੋਸ਼ਣ ਕਰਕੇ ਜਿਹੜਾ ਜੇਲ੍ਹ 'ਚ ਬੈਠਾ, ਲੋਕਾਂ ਨੂੰ ਪਤਾ ਨਹੀਂ ਉਹਨੂੰ ਗੁਰੂ ਕਿੱਦਾਂ ਮੰਨ ਲੈਣਗੇ, ਉਹ ਜੋ ਮਰਜ਼ੀ ਕਹੀ ਜਾਵੇ। ਹੋਰ ਜੀ ਕਿਸੇ ਨੂੰ ਕੋਈ ਸਵਾਲ? ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਫੋਟੋ ਕਰਾ ਲਈਏ।
ਸਾਡਾ।